ਪੈਟਰੋਲ ਟੰਕੀ ਹੈ, ਗੱਡੀਆਂ ਤੇ ਫੁੱਲ ਕਰਾ ਕੇ ਰੱਖਣਾ, ਮਾਹੌਲ ਕਿੱਦਾਂ ਦਾ ਹੋ, ਕਿੱਦਾਂ ਦਾ ਨਾ ਹੋ, आने जाने में किसी को कोई परेशानी ना हो और ये माहौल बहुत निंदनीय है।
हाँ, खाने पीने की हर एक चीज़ की व्यवस्था पूरा फुल है यहाँ भारत में, कोई दिक्कत नहीं है यहाँ पर।
ਤੇ ਰਾਸ਼ਨ ਦੀ ਦੁਕਾਨਾਂ ਤੇ ਦੇਖਿਆ ਜਾ ਰਿਹਾ ਬਹੁਤ ਰਸ਼ ਪੈ ਰਿਹਾ, ਓਵਰ ਰਸ਼ ਪੈ ਰਿਹਾ ਵਾ। ਪੈਟਰੋਲ ਪੰਪਾਂ ਸਾਰੇ ਪਾਸੇ ਰਸ਼ ਬਹੁਤ ਪੈ ਰਿਹਾ, ਕਿਸੇ ਪਾਸੇ ਪੈਟਰੋਲ ਵੀ ਨਹੀਂ ਹੈ, ਸਪਲਾਈ ਪਿੱਛੋਂ ਆ ਨਹੀਂ ਰਹੀ ਹੈ।
ਅੱਛਾ, ਤੇਲ ਪਵਾਉਣਾ ਹੈ?
ਹਾਂਜੀ।
ਕਿੰਨਾ ਕੁ ਪਵਾਓਗੇ?
ਫੁੱਲ ਕਰਾਉਣਾ ਸੀ।
ਪੈਨਿਕ ਹੋਣ ਦੀ ਲੋੜ ਨਹੀਂ ਹੈ, ਸਪਲਾਈ ਮਿਲਦੀ ਰਹੇਗੀ ਸਾਰਿਆਂ ਨੂੰ ਥੋੜੀ ਬਹੁਤ।
ਇੱਕ ਪਾਸੇ ਜਿਹੜਾ ਤਣਾਅ ਭਰਾ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ, ਅ, ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਜਿਹੜਾ ਦੇਖਣ ਨੂੰ ਮਿਲ ਰਿਹਾ, ਉਹਨੂੰ ਦੇਖਦੇ ਹੋਏ ਕੀ ਕਹਿਣਾ ਚਾਹੋ?
ਇੰਡੀਆ ਦੀ ਫੋਰਸ ਹੈ, ਇੰਡੀਆ ਆਪਣੇ ਵਧੀਆ, ਦੇਖੋ ਉਹਨਾਂ ਦੇ ਜਿਹੜੇ ਸਾਰੇ ਮਿਸਾਈਲਾਂ ਆਈਆਂ ਸਾਰੀਆਂ ਖਤਮ ਕਰਤੀਆਂ ਇੰਡੀਆ ਨੇ, ਆਪਣਾ ਕੋਈ ਨੁਕਸਾਨ ਨਹੀਂ ਹੋਇਆ ਹੈਗਾ ਇੰਡੀਆ ਦਾ।
जो पहले सौ दो सौ का पवा रहा है, वो पाँच सौ, छः सौ, हज़ार का ऐसे फुल करा रहा है टंकी।
ਮਾਰਕੀਟ ਸੁੰਨੇ ਪਏ ਜੀ, ਬਾਜ਼ਾਰਾਂ ਸੁੰਨੀਆਂ ਪਈਆਂ, ਕੰਮ ਹੈ ਨਹੀਂ ਗੇ, ਲੋਕਾਂ 'ਚ ਡਰ ਹੈਗਾ ਬਸ, ਬਾਹਰ ਨਹੀਂ ਨਿਕਲਦੇ ਵੇ, ਪੈਸੇ ਪੂਸੇ ਜੋੜ ਕੇ ਰੱਖ ਰਹੇ, ਕੱਲ੍ਹ ਨੂੰ ਲੋੜ ਪੈ ਜਾਣੀ।
ਭਾਈ, ਡਰ ਦਾ ਮਾਹੌਲ ਹੈ ਲੜਾਈ ਕਰਕੇ, ਇਸ ਕਰਕੇ ਮਹਿੰਗਾਈ ਵਧ ਰਹੀ ਹੈ ਤੇ ਰੇਟ ਵੀ ਵਧੀਆ ਨੇ, ਭੀੜ ਲੱਗ ਰਹੀ ਹੈ, ਰਸ਼, ਲੋਕਾਂ ਨੂੰ ਡਰ ਆ ਗਿਆ ਭਾਜੀ। ਹਾਂ, ਪਿੰਡਾਂ 'ਚ ਨਹੀਂ ਹੈਗਾ ਇੰਨਾ, ਸ਼ਹਿਰਾਂ 'ਚ ਡਰ ਜ਼ਿਆਦਾ ਆ, ਪਿੰਡਾਂ 'ਚ ਠੀਕ ਆ ਮਾਹੌਲ ਵਾਲਾ ਭਾਜੀ, ਕੋਈ ਖਰਾਬ ਨਹੀਂ ਹੈਗਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਵਾਲੇ। ਦੱਸ ਦਈਏ, ਭਾਰਤ ਪਾਕਿਸਤਾਨ ਦੇ ਅ, ਵਿੱਚ ਜਿਹੜਾ ਛਿੜੇ ਯੁੱਧ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਜਿਹੜਾ ਡਰ ਦਾ ਮਾਹੌਲ ਇੱਕ ਪਾਸੇ ਦੇਖਣ ਨੂੰ ਮਿਲ ਰਿਹਾ, ਪਰ Ludhiana ਡੀਸੀ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਸਖਤ ਨਿਰਦੇਸ਼ ਦਿੱਤੇ ਗਏ ਨੇ ਤੇ ਲੋਕਾਂ ਨੂੰ ਵੀ ਸਹੂਲਤਾਂ ਦਿੱਤੀਆਂ ਗਈਆਂ ਨੇ, ਲੋਕਾਂ ਨੂੰ ਅਪੀਲ ਵੀ ਇਹ ਕੀਤੀ ਗਈ ਹੈ ਕਿ ਲੋਕਾਂ ਨੂੰ ਡਰਨ ਦੀ ਲੋੜ ਨਹੀਂ। ਫਿਰ ਉਸ ਤੋਂ ਬਾਵਜੂਦ ਵੀ ਜਿਹੜਾ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਤੇ ਲੁਧਿਆਣੇ ਦੇ ਵਿੱਚ ਜੇਕਰ ਰਾਸ਼ਨ ਦੀ ਦੁਕਾਨਾਂ ਦੀ ਗੱਲ ਕਰੀਏ ਤੇ ਰਾਸ਼ਨ ਦੀ ਦੁਕਾਨਾਂ ਦੇ ਵਿੱਚ ਵੀ ਕਾਫੀ ਭਾਰੀ ਲੰਬਾ ਜਾਮ ਜਿਹੜਾ ਨਜ਼ਰ ਆ ਰਿਹਾ, ਕਾਫੀ ਇਕੱਠ ਲੋਕਾਂ ਦਾ ਨਜ਼ਰ ਆ ਰਿਹਾ, ਲੋਕੀ ਰਾਸ਼ਨ ਭਰਾਉਂਦੇ ਨਜ਼ਰ ਆ ਰਹੇ ਨੇ। ਤੇ ਅਗਰ ਪੈਟਰੋਲ ਪੰਪਾਂ ਦੀ ਗੱਲ ਕਰੀਏ ਤੇ ਪੈਟਰੋਲ ਪੰਪਾਂ ਦੇ ਉੱਤੇ ਵੀ ਕਾਫੀ ਜਿਹੜਾ ਰਸ਼ ਜਿਹੜਾ ਨਜ਼ਰ ਆ ਰਿਹਾ। ਹਾਲਾਂਕਿ ਕੱਲ ਰਾਤ ਬੀਤੀ ਰਾਤ ਜਿਹੜਾ ਬਲੈਕ ਆਊਟ ਹੁੰਦਾ, ਸੋ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਇੱਕ ਪਾਸੇ ਇਹ ਡਰ ਦਾ ਜਿਹੜਾ ਮਾਹੌਲ ਹੈ ਕਿਤੇ ਨਾ ਕਿਤੇ ਪੈ ਜਾਂਦਾ, ਪਰ ਇੱਕ ਪਾਸੇ ਲੋਕ ਵੀ ਜਿਹੜਾ ਇੱਕ ਮਜ਼ਬੂਤ ਵੀ ਨੇ। ਸੋ ਤਸਵੀਰਾਂ ਅ, ਮੇਰੇ ਪਿੱਛੇ ਦੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ, ਜਿੱਥੇ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਕਾਫੀ ਅ, ਜ਼ਿਆਦਾ ਜਿਹੜਾ ਇਹ ਰੋਸ਼ ਹੈ ਨਜ਼ਰ ਆ ਰਿਹਾ ਕਿਤੇ ਨਾ ਕਿਤੇ ਇੱਕ ਪਾਸੇ ਤੇ ਖੁਸ਼ੀ ਵੀ ਲਾਹੌਰ ਹੈ, ਪਰ ਇੱਕ ਪਾਸੇ ਡਰ ਵੀ ਅ, ਜਿਹੜਾ ਦੇਖਣ ਨੂੰ ਮਿਲਦਾ, ਜਿੱਥੇ ਕਿ ਲੋਕ ਜਿਹੜੇ ਨੇ ਉਹਨਾਂ ਵੱਲੋਂ ਤੇਲ ਵੀ ਦੇਖ ਸਕਦੇ ਹੋ ਕਿ ਜਿਹੜਾ ਇੰਧਨ ਹੈ ਉਹਨੂੰ ਕਿਸ ਤਰੀਕੇ ਪਵਾਇਆ ਜਾ ਰਿਹਾ। ਸੋ ਵੱਧ ਤੋਂ ਵੱਧ ਲੋਕ ਦੇਖ ਸਕਦੇ ਹੋ ਕਿ ਲੋਕਾਂ ਦੀ ਜਿਹੜੀ ਕਤਾਰ ਹੈ ਉਹ ਪੈਟਰੋਲ ਪੰਪਾਂ ਦੇ ਉੱਤੇ ਵੀ ਜਿਹੜੀ ਹੈ ਨਜ਼ਰ ਆ ਰਹੀ ਹੈ। ਸੋ ਗੱਲਬਾਤ ਵੀ ਕਰ ਲੈਂਦੇ ਆ। ਕੀ ਨਾਮ ਕੀ ਹੈ ਤੁਹਾਡਾ?
ਸ਼ਿਵਦਾਸ।
ਅੱਛਾ, ਤੇਲ ਪਵਾਉਣਾ ਹੈ?
ਹਾਂਜੀ।
ਕਿੰਨਾ ਕੁ ਪਵਾਓਗੇ?
ਫੁੱਲ ਕਰਾਉਣਾ ਸੀ।
ਅੱਛਾ, ਫੁੱਲ ਕਰਾਉਣਾ।
ਹਾਂਜੀ।
ਕਿੱਦਾਂ ਦਾ ਮਾਹੌਲ ਦੇਖ ਰਹੇ ਹੋ ਹੁਣ ਜਿਹੜਾ ਭਾਰਤ ਪਾਕਿਸਤਾਨ ਦੇ ਵਿੱਚ ਚੱਲ ਰਿਹਾ?
अब पता नहीं, उतना उतना नहीं हमको पता है। हाँ, देख रहे हैं।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਲੋਕਾਂ ਦੇ ਨਾਲ ਵੀ ਗੱਲਬਾਤ ਕਰ ਲੈਣੇ, ਹੋਰ ਵੀ ਜਿਹੜੇ ਕੁਝ ਲੋਕ ਇੱਥੇ ਮੌਜੂਦ ਨੇ। ਕੀ ਨਾਮ ਕੀ ਹੈ ਤੁਹਾਡਾ?
दिलीप कुमार।
ਦਲੀਪ ਕੁਮਾਰ ਖਬਰਾਂ ਦੇਖ ਰਹੇ ਹੋ, ਕੀ ਮਾਹੌਲ ਬਣਿਆ ਹੋਇਆ ਇਸ ਟਾਈਮ ਦੇਖ ਰਹੇ ਹੋ, ਕੁਝ ਪਤਾ ਹੈ?
जी। जी।
ਕਿੱਦਾਂ ਦਾ ਲੱਗ ਰਿਹਾ?
कोई दिक्कत नहीं है यहाँ पे इंडिया में।
ਕੀ ਕਹਿਣਾ ਚਾਹੋਗੇ?
मैंने तो सब कुछ ठीक है यहाँ पे, कोई घबराने वाली बात नहीं है।
यानी कि सब कुछ यहाँ पे है इंडिया में, व्यवस्था सारी कुछ है। हाँ, खाने पीने की हर एक चीज़ की व्यवस्था पूरा फुल है यहाँ भारत में, कोई दिक्कत नहीं है यहाँ पे।
ਕਿੱਦਾਂ ਲੱਗ ਰਿਹਾ ਵਾ ਹੁਣ ਲੁਧਿਆਣੇ ਦੇ ਵਿੱਚ, ਕਿਉਂਕਿ ਇੱਕ ਪਾਸੇ ਕਾਫੀ ਕਤਾਰਾਂ ਨਜ਼ਰ ਆ ਰਹੀਆਂ ਲੋਕਾਂ
Ludhiana के बीच लोगों के बीच दहशत फैली हुई है। दहशत के बीच आज पेट्रोल टंकी है ਗੱਡੀਆਂ ਤੇ ਫੁੱਲ ਕਰਾ ਕੇ ਰੱਖਣਾ, माहौल ਕਿੱਦਾਂ ਦਾ ਹੋ ਕਿੱਦਾਂ ਦਾ ਨਾ ਹੋ, आने जाने में किसी को कोई परेशानी ना हो। और ये माहौल बहुत निंदनीय है और इसकी हम अवहेलना करते हैं कि ये जल्द से जल्द ये मैटर सुलझ जाए।
ਸ਼ਹਿਰ ਦੇ ਵਿੱਚ ਦੇ ਹਾਲਾਤ ਕਿੱਦਾਂ ਦੇ ਦੇਖ ਰਹੇ ਹੋ? ਲੁਧਿਆਣੇ ਸ਼ਹਿਰ ਦੇ ਵਿੱਚ ਮਾਰਕੀਟ ਦੇ ਵਿੱਚ ਸੀਗੇ ਤੁਸੀਂ, ਸੋ ਕਿੱਦਾਂ ਦਾ ਜਿਹੜਾ ਮਾਹੌਲ ਸੀਗਾ ਦੇਖਣ?
Ludhiana के बीच माहौल ठीक ठाक नजर आ रहा है, लेकिन ये है कि अब ये ब्लैक आउट की वजह से अब लोगों के कारोबार में बहुत फर्क पड़ रहा है, लोग बहुत परेशान हो रहे हैं।
ਬਿਲਕੁਲ, ਕੱਲ ਰਾਤ ਜਿਹੜਾ ਇੱਕ ਇੱਕਦਮ ਜਿਹੜਾ ਬਲੈਕ ਆਊਟ ਹੋ ਜਾਂਦਾ, ਸੋ ਉਸ ਤੋਂ ਬਾਅਦ ਕਿੱਦਾਂ ਦਾ ਜਿਹੜਾ ਲੱਗ ਰਿਹਾ ਸੀਗਾ?
चलो ब्लैक आउट होया, काफ़ी हद तक ये लोगों ने इस पर विश्वास जताया और लोगों ने समर्थन भी दिया।
ਬਿਲਕੁਲ, ਸੋ ਦੱਸਦੀ ਹੈ ਕਿ ਲੋਕਾਂ ਦੇ ਵਿੱਚ ਜਿਹੜਾ ਹਰਸ਼ੋ ਉਲਾਸ ਦੇਖ ਸਕਦੇ ਹੋ, ਲੋਕ ਇੱਕ ਪਾਸੇ ਖੁਸ਼ ਵੀ ਨੇ ਤਾਂ ਦੂਜੇ ਪਾਸੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਡਰਨ ਦੀ ਲੋੜ ਨਹੀਂ। ਮੇਰੇ ਪਿੱਛੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ ਕਿ ਪੈਟਰੋਲ ਪੰਪ ਦੀਆਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਲੋਕਾਂ ਦੀ ਲੰਬੀ ਲਾਈਨ ਜਿਹੜੀ ਹੈ ਲੱਗੀ ਹੋਈ ਹੈ। ਪੰਪ ਦੇ ਉੱਤੇ ਜਿਹੜਾ ਤੇਲ ਪਵਾ ਰਹੇ ਨੇ ਲੋਕ, ਇੰਧਨ ਪਵਾ ਰਹੇ ਨੇ। ਸੋ ਕਿਤੇ ਨਾ ਕਿਤੇ ਲੋਕਾਂ ਦੀ ਕਤਾਰ ਜਿਹੜੀ ਕਾਫੀ ਲੰਬੀ ਜਿਹੜੀ ਨਜ਼ਰ ਆ ਰਹੀ ਹੈ। ਸੋ ਇਸ ਟਾਈਮ ਕਾਫੀ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਇੱਕ ਪਾਸੇ ਸਹਿਮੇ ਵੀ ਹੋਏ ਨੇ, ਪਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਸਖਤ ਨਿਰਦੇਸ਼ ਜਿਹੜੇ ਆ ਦਿੱਤੇ ਗਏ ਨੇ ਕਿ ਉਹ ਜਿਹੜੇ ਬਿਲਕੁਲ ਡਰਨ ਦੀ ਲੋੜ ਨਹੀਂ ਹੈਗੀ ਤੇ ਵੱਧ ਤੋਂ ਵੱਧ ਜਿਹੜਾ ਦੇਖ ਸਕਦੇ ਹੋ ਕਿ ਵੱਧ ਤੋਂ ਵੱਧ ਜਿਹੜਾ ਰਾਸ਼ਨ ਹੈ ਜਾਂ ਤੇਲ ਵਗੈਰਾ ਜੋ ਵੀ ਜਮ੍ਹਾਂ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇਦਾਂ ਦਾ ਕੁਝ ਵੀ ਨਹੀਂ ਹੈਗਾ, ਡਰਨ ਦੀ ਜ਼ਰੂਰਤ ਨਹੀਂ ਹੈਗੀ। ਪ੍ਰਸ਼ਾਸਨ ਵੱਲੋਂ ਸਖਤ ਨਿਰਦੇਸ਼ ਦਿੱਤੇ ਜਾ ਰਹੇ ਨੇ, ਪਰ ਲੋਕੀ ਆਪਣੀ ਸੁਵਿਧਾ ਜਿਹੜੀ ਹੈ ਖੁਦ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਸਾਡੇ ਨਾਲ ਨੌਜਵਾਨ ਵੀਰ ਮੌਜੂਦ ਆ। ਵੀਰ ਜੀ, ਕੀ ਕਹਿਣਾ ਚਾਹੋਗੇ ਨੌਜਵਾਨ ਯੂਥਾਂ ਦੇ ਲਈ, ਕੀ ਕੀ ਕਹਿਣਾ?
ਭਾਜੀ, ਅਸੀਂ ਤਾਂ ਕੁਛ ਨਹੀਂ ਕਹਿਣਾ।
ਫਿਰ ਵੀ ਫਿਲਹਾਲ ਜਿਹੜਾ ਕੀ ਕੁਝ ਦੇਖਣ ਨੂੰ ਮਿਲ ਰਿਹਾ
ਬਹੁਤ ਕੁਝ ਦੇਖਣ ਨੂੰ ਮਿਲ ਰਿਹਾ ਇੱਥੇ ਵੈਸੇ।
ਹੁਣ, ਮਾਹੌਲ ਕਿੱਦਾਂ ਦਾ ਲੱਗ ਰਿਹਾ?
ਮਾਹੌਲ ਤਾਂ ਓਕੇ ਆ ਪੂਰਾ ਇੱਥੇ। ਹਾਂਜੀ ਹਾਂਜੀ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਇੱਕ ਪਾਸੇ ਲੋਕਾਂ ਦੇ ਵਿੱਚ ਜਿਹੜਾ ਨਜ਼ਰ ਆ ਰਿਹਾ ਕਿ ਇੱਕ ਪਾਸੇ ਲੋਕ ਜਿਹੜਾ ਕਹਿ ਰਹੇ ਨੇ ਕਿ ਮਾਹੌਲ ਜਿਹੜਾ ਠੀਕ ਵੀ ਹੈ, ਤਾਂ ਦੂਜੇ ਪਾਸੇ ਲੋਕਾਂ ਦੇ ਵਿੱਚ ਕਾਫੀ ਜਿਹੜੇ ਕੁਝ ਲੋਕ ਨੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਤੇਲ ਵਗੈਰਾ ਜਿਹੜਾ ਇੰਧਨ ਹੈ, ਪੈਟਰੋਲ ਹੈ, ਉਹ ਆਪਣੀ ਗੱਡੀਆਂ ਦੇ ਵਿੱਚ ਭਰਾਇਆ ਜਾਵੇ, ਪਰ ਪ੍ਰਸ਼ਾਸਨ ਵੱਲੋਂ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਕੋਈ ਵੀ ਜਿਹੜੀ ਹੈ ਚੀਜ਼ ਜਿਹੜੀ ਹੈ ਜਾਂ ਰਾਸ਼ਨ ਹੋ ਜਾਵੇ, ਰਾਸ਼ਨ ਦੇ ਦੁਕਾਨਾਂ ਦੀ ਗੱਲ ਕਰੀਏ ਤਾਂ ਰਾਸ਼ਨ ਦੁਕਾਨਾਂ ਦੇ ਵਿੱਚ ਅਗਰ ਰੇਟ ਵੱਧਦਾ ਹੈ ਤੇ ਉਹਨਾਂ ਦੇ ਉੱਤੇ ਵੀ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾਊਗੀ, ਕਿਉਂਕਿ ਰੇਟ ਨਹੀਂ ਵਧਣੇ ਚਾਹੀਦੇ ਹੈ। ਰਾਸ਼ਨ ਦੀ ਦੁਕਾਨਾਂ ਦੇ ਵਿੱਚ ਕਾਫੀ ਕਤਾਰ ਨਜ਼ਰ ਆਉਂਦੀ ਹੈ। ਸੋ ਉਸ ਤੋਂ ਬਾਅਦ ਪੈਟਰੋਲ ਪੰਪਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਲੰਬੀ ਕਤਾਰ ਕਾਫੀ ਨਜ਼ਰ ਆ ਰਹੀ ਹੈ। ਸੋ ਲੋਕਾਂ ਦੇ ਵਿੱਚ ਕਾਫੀ ਰਸ਼ ਜਿਹੜਾ ਨਜ਼ਰ ਆ ਰਿਹਾ, ਲੋਕੀ ਕਿਸ ਤਰੀਕੇ ਤੇਲ ਪਵਾ ਰਹੇ ਨੇ। ਸੋ ਜਿਹੜੇ ਇੱਥੇ ਜਿਹੜੇ ਲੱਗੇ ਹੋਏ ਨੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਰਮਚਾਰੀਆਂ ਨਾਲ। ਸੋ ਉਹਨਾਂ ਵੱਲੋਂ ਕਿੰਨਾ ਕੁ ਕੁਝ ਜਿਹੜਾ ਬਦਲਾਅ ਹੈ ਦੇਖਣ ਨੂੰ ਮਿਲ ਰਿਹਾ ਰੋਜ਼ ਦੇ ਹਿਸਾਬ ਨਾਲ, ਅੱਜ ਦਾ ਕੀ ਬਦਲਾਅ ਜਿਹੜਾ ਦੇਖਣ ਨੂੰ ਮਿਲ ਰਿਹਾ? ਨਾਮ ਕੀ ਹੈ ਵੀਰ?
आदेश।
ਅੱਛਾ, ਕੀ ਬਦਲਾਅ ਦੇਖਣ ਨੂੰ ਮਿਲ ਰਿਹਾ ਅੱਜ?
कल से ज़्यादा सेल है आज।
ਸੇਲ ਜ਼ਿਆਦਾ ਹੈ?
हाँ।
ਲੋਕਾਂ 'ਚ ਰਸ਼ ਨਜ਼ਰ ਆ ਰਿਹਾ, ਲੋਕੀ ਜ਼ਿਆਦਾ ਆ ਰਹੇ?
हाँ, जो पहले सौ दो सौ का पा रहा है वो पाँच सौ छः सौ हज़ार का ऐसे फुल करा रहा है टंकी।
ਅੱਛਾ, ਕੀ ਕਹਿਣਾ ਚਾਹੋਗੇ ਤੁਸੀਂ?
हाँ जी।
ਭਾਈ, ਆਪਣੇ ਵੱਲੋਂ ਤਾਂ ਓਕੇ ਆ ਜੀ।
ਲੋਕ ਕਿੱਦਾਂ ਦੇ ਆ ਰਹੇ ਨੇ ਹੁਣ ਇਸ ਟਾਈਮ ਪੈਟਰੋਲ ਪੰਪਾਂ ਦੇ ਉੱਤੇ?
ਰਸ਼ ਪੂਰਾ ਜੀ, ਪੂਰਾ ਰਸ਼ ਪੈ ਰਿਹਾ ਜੀ ਇੱਥੇ ਪੰਪ ਤੇ, ਪਹਿਲੇ ਤੋਂ ਜ਼ਿਆਦਾ ਜੀ।
ਅੱਛਾ, ਬਿਲਕੁਲ।
ਹਾਂਜੀ।
ਸੋ ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਬਣੇ ਹੋਏ ਨੇ। ਕਰਮਚਾਰੀਆਂ ਨਾਲ ਗੱਲ ਕਰਦੇ ਹਾਂ ਤੇ ਕਰਮਚਾਰੀਆਂ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਰਸ਼ ਜਿਹੜਾ ਵਾ ਉਹ ਕਾਫੀ ਜ਼ਿਆਦਾ ਲੱਗਾ ਹੋਇਆ। ਸੋ ਦੇਖ ਸਕਦੇ ਹੋ ਮੇਰੇ ਪਿੱਛੇ ਦੀਆਂ ਤਸਵੀਰਾਂ ਜਿਹੜੀਆਂ, ਸੋ ਬਹੁਤ ਹੀ ਜੇ ਲੋਕਾਂ ਦੀ ਗੱਲ ਕਰੀਏ ਤੇ ਲੋਕ ਜਿਹੜੇ ਨੇ, ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਇੱਕ ਪਾਸੇ ਡਰ ਦਾ ਮਾਹੌਲ ਹੈ, ਸਹਿਮਿਆ ਹੋਇਆ ਸੋ ਲੋਕ ਨੇ। ਸੋ ਦੇਖ ਸਕਦੇ ਹੋ ਕਿ ਹੋਰ ਵੀ ਜਿਹੜੇ ਕਰਮਚਾਰੀ ਮੌਜੂਦ ਨੇ। ਕਿੰਨਾ ਕਾ ਕੁਝ ਦੇਖ ਰਹੇ ਹੋ ਤੁਸੀਂ ਹੁਣ ਲੁਧਿਆਣੇ ਦੇ ਵਿੱਚ ਜਿਹੜਾ ਪੈਟਰੋਲ ਪੰਪ ਹੈ, ਲੋਕਾਂ ਦੀ ਬੜੋਤਰੀ ਜ਼ਿਆਦਾ ਹੋਈ ਹੈ?
हाँ, बिल्कुल हुई है, ज़्यादा हुई है, पहले से ज़्यादा सेल हुई है और इतनी भीड़ लग रही है यहाँ पे तो हाँ, ज़्यादा हुई है।
ਅੱਜ ਲੱਗ ਰਹੀ ਹੈ ਰਸ਼ ਜ਼ਿਆਦਾ ਲੱਗ ਰਿਹਾ, ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਮੈਸੇਜ ਹੈ?
हाँ, ਲੋਕਾਂ ਨੂੰ ਮੈਸੇਜ ਕੀ ਦੇਣਾ ਹੈ, ਆਪਣਾ ਸੇਫ रहें ਬਸ।
ਬਿਲਕੁਲ। ਸੋ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਲੋਕ ਜਿਹੜਾ ਸੇਫ ਰਹਿਣ। ਸੋ ਸਾਡੇ ਨਾਲ ਕੁਝ ਹੋਰ ਲੋਕ ਵੀ ਮੌਜੂਦ ਨੇ, ਉਹਨਾਂ ਨੇ ਵੀ ਜਾਣਕਾਰੀ ਲੈਣੀ। ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ, ਕਿਉਂਕਿ ਇੱਕ ਪਾਸੇ ਲੋਕ ਤੇਲ ਵੀ ਭਰਾ ਰਹੇ ਨੇ, ਇੰਧਨ ਜ਼ਿਆਦਾ ਇਕੱਠਾ ਕਰ ਰਹੇ ਨੇ, ਰਾਸ਼ਨ ਵਗੈਰਾ ਵੀ ਭਰਾ ਰਹੇ ਨੇ, ਤੇ ਇੱਕ ਪਾਸੇ ਡਰ ਦਾ ਮਾਹੌਲ?
ਭਾਈ, ਡਰ ਦਾ ਮਾਹੌਲ ਇਹ ਲੜਾਈ ਕਰਕੇ, ਇਸ ਕਰਕੇ ਮਹਿੰਗਾਈ ਵਧ ਰਹੀ ਆ ਤੇ ਰੇਟ ਵੀ ਵਧੀਆ ਨੇ, ਭੀੜ ਲੱਗ ਰਹੀ ਹੈ, ਰਸ਼, ਲੋਕਾਂ ਨੂੰ ਡਰ ਆ ਗਿਆ ਭਾਜੀ ਵੀ ਕੱਲ੍ਹ ਕੁਛ ਵੀ ਹੋ ਸਕਦਾ, ਪੰਜਾਬ ਬੰਦ ਵੀ ਹੋ ਸਕਦਾ।
ਬਿਲਕੁਲ। ਕੱਲ ਰਾਤ ਜਿੱਦਾਂ ਇੱਕਦਮ ਬਲੈਕ ਆਊਟ ਹੁੰਦਾ, ਸੋ ਉਸ ਤੋਂ ਬਾਅਦ ਲੋਕਾਂ ਤੇ ਕੀ ਹਾਲਾਤ ਦੇਖਣ ਨੂੰ ਮਿਲੇ ਜਾਂ ਤੁਹਾਡੇ ਪਿੰਡਾਂ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲਿਆ?
ਭਾਈ, ਪਿੰਡਾਂ 'ਚ ਤਾਂ ਠੀਕ ਆ ਮਾਹੌਲ ਹਲੇ, ਸ਼ਹਿਰਾਂ 'ਚ ਹੀ ਹੈ ਜ਼ਿਆਦਾ। ਹਾਂ, ਪਿੰਡਾਂ 'ਚ ਨਹੀਂ ਹੈਗਾ ਇੰਨਾ, ਸ਼ਹਿਰਾਂ 'ਚ ਡਰ ਜ਼ਿਆਦਾ ਆ। ਪਿੰਡਾਂ 'ਚ ਠੀਕ ਆ ਮਾਹੌਲ ਹਲੇ ਭਾਜੀ, ਕੋਈ ਖਰਾਬ ਨਹੀਂ ਹੈਗਾ।
ਬਿਲਕੁਲ। ਸੋ ਦੱਸ ਦਈਏ ਕਿ ਹੋਰ ਵੀ ਅਗਰ ਇਸ ਪੈਟਰੋਲ ਪੰਪ ਦੇ ਜਿਹੜੇ ਓਨਰ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨੂੰ ਵੀ ਜਾਣਕਾਰੀ ਲੈਣੇ। ਇੱਕ ਪਾਸੇ ਲੋਕਾਂ ਦੇ ਨਾਲ ਉਹਨਾਂ ਵੱਲੋਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਅਗਰ ਪੈਟਰੋਲ ਪੰਪ ਦੀ ਗੱਲ ਕਰੀਏ ਤੇ ਪੈਟਰੋਲ ਪੰਪ ਦੇ ਵਿੱਚ ਕਾਫੀ ਲੰਬੀਆਂ ਕਤਾਰਾਂ ਜਿਹੜੀਆਂ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਉਹਨਾਂ ਵੱਲੋਂ ਵੀ ਜਿਹੜਾ ਪੈਟਰੋਲ ਪੰਪ ਦੇ ਉੱਤੇ ਪੂਰਾ ਧਿਆਨ ਜਿਹੜਾ ਦਿੱਤਾ ਜਾ ਰਿਹਾ, ਸੋ ਲੋਕਾਂ ਨੂੰ ਇੰਧਨ ਜਿਹੜਾ ਭਰਾਉਣ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਸੋ ਉਹਨਾਂ ਵੱਲੋਂ ਵੀ ਜਿਹੜੀ ਹੈ ਬਾਹਰ ਕਲੀਅਰ ਜਿਹੜਾ ਕਲੀਅਰ ਵੀ ਕੀਤਾ ਜਾ ਰਿਹਾ। ਨਾਲ ਗੱਲਬਾਤ ਵੀ ਕਰ ਲੈਂਦੇ ਹਾਂ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਫੋਨ ਥੱਲੇ ਕਰ ਲੈ।
ਨਾਮ ਕੀ ਹੈ ਸਰ?
ਰਾਜਨ ਕਪੂਰ।
ਜੀ। ਕਿਸ ਤਰੀਕੇ ਹੁਣ ਤੁਸੀਂ ਵੀ ਅੱਜ ਬਾਹਰ ਖੜੇ ਹੋ, ਪੈਟਰੋਲ ਪੰਪ ਤੇ ਕੰਮ ਕਰ ਰਹੇ ਹੋ,
ਰਸ਼ ਲੱਗਾ ਹੋਇਆ ਫਿਲਹਾਲ, ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈ। ਬਲੈਕ ਆਊਟ ਕੱਲ੍ਹ ਵੀ ਹੋ ਗਿਆ ਸੀ ਯਕਦਮ, ਅੱਜ ਵੀ ਸਰਕਾਰ ਨੇ ਨੋਟਿਸ ਦਿੱਤਾ ਕਿ ਬਲੈਕ ਆਊਟ ਕੀਤਾ ਜਾਏਗਾ। ਤੇ ਰਾਸ਼ਨ ਦੁਕਾਨਾਂ ਤੇ ਦੇਖਿਆ ਜਾ ਰਿਹਾ ਬਹੁਤ ਰਸ਼ ਪੈ ਰਿਹਾ, ਓਵਰ ਰਸ਼ ਪੈ ਰਿਹਾ ਵਾ। ਪੈਟਰੋਲ ਪੰਪਾਂ ਸਾਰੇ ਪਾਸੇ ਰਸ਼ ਬਹੁਤ ਪੈ ਰਿਹਾ, ਕਿਸੇ ਪਾਸੇ ਪੈਟਰੋਲ ਵੀ ਨਹੀਂ ਹੈ, ਸਪਲਾਈ ਪਿੱਛੋਂ ਆ ਨਹੀਂ ਰਹੀ ਹੈ, ਰਸ਼ ਕਾਫੀ ਪੈ ਰਿਹਾ ਪਿੱਛੇ ਸਾਰਿਆਂ ਪਾਸੇ।
ਪਰ ਇੱਕ ਪਾਸੇ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ, Ludhiana ਡੀਸੀ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਡਰਨ ਦੀ ਲੋੜ ਨਹੀਂ ਹੈਗੀ, ਘਬਰਾਉਣ ਦੀ ਲੋੜ ਨਹੀਂ ਹੈਗੀ, ਪ੍ਰਸ਼ਾਸਨ ਨਾਲ ਖੜਾ ਤੇ ਕਿਸੇ ਨੂੰ।
ਅਸੀਂ ਵੀ ਉਹੀ ਕਹਿ ਰਹੇ ਹਾਂ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ, ਤੇਲ ਸਪਲਾਈ ਪੂਰੀ ਮਿਲ ਰਹੀ ਹੈ, ਕੋਈ ਦਿੱਕਤ ਨਹੀਂ ਹੈ ਇੱਦਾਂ ਦੀ। ਤੇਲ ਪਿੱਛੋਂ ਆ ਨਹੀਂ ਰਿਹਾ, ਹੁਣ ਆ ਰਿਹਾ ਵਾ, ਪੈਨਿਕ ਹੋਣ ਦੀ ਲੋੜ ਨਹੀਂ ਹੈ ਕਿ ਸਪਲਾਈ ਮਿਲਦੀ ਰਹੇਗੀ ਸਾਰਿਆਂ ਨੂੰ ਥੋੜ੍ਹੀ ਬਹੁਤ।
ਬਿਲਕੁਲ। ਇੱਕ ਪਾਸੇ ਜਿਹੜਾ ਤਣਾਅ ਭਰਾ ਮਾਹੌਲ ਜਿਹੜਾ ਦੇਖਣ ਨੂੰ ਮਿਲਦਾ, ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਜਿਹੜਾ ਦੇਖਣ ਨੂੰ ਮਿਲ ਰਿਹਾ, ਉਹਨੂੰ ਦੇਖਦੇ ਹੋਏ ਕੀ ਕਹਿਣਾ ਚਾਹੋਗੇ?
ਇੰਡੀਆ ਦੀ ਫੋਰਸ ਹੈ, ਇੰਡੀਆ ਆਪਣੇ ਵਧੀਆ, ਦੇਖੋ ਉਹਨਾਂ ਦੇ ਜਿਹੜੇ ਸਾਰੇ ਮਿਸਾਈਲਾਂ ਆਈਆਂ ਸਾਰੀਆਂ ਖਤਮ ਕਰਤੀਆਂ ਇੰਡੀਆ ਨੇ, ਆਪਣਾ ਕੋਈ ਨੁਕਸਾਨ ਨਹੀਂ ਹੋਇਆ ਹੈਗਾ ਇੰਡੀਆ ਦਾ।
ਬਿਲਕੁਲ, ਇੱਕ ਪਾਸੇ ਆਤੰਕਵਾਦ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਡਰ ਹੈ ਉਹ ਵੀ ਨਜ਼ਰ ਆ ਰਿਹਾ। ਉਹਨਾਂ ਨੂੰ ਕੀ ਮੈਸੇਜ ਹੈ, ਕਿਉਂਕਿ ਰੋਜ਼ ਦੇ ਹਿਸਾਬ ਨਾਲ ਅੱਜ ਜਿਹੜੀ ਮਾਤਰਾ ਜਿਹੜੀ ਹੈ ਲੋਕਾਂ ਦੀ ਜ਼ਿਆਦਾ ਨਜ਼ਰ ਆ ਰਹੀ ਹੈ ਪੰਪਾਂ ਦੇ ਉੱਤੇ?
ਦੇਖੋ, ਲੋਕਾਂ ਨੂੰ ਡਰਨ ਦੀ ਜ਼ਰੂਰਤ ਨਹੀਂ ਹੈ ਇੰਨੀ, ਆਪਣਾ ਇੰਡੀਆ ਫੋਰਸ ਬਹੁਤ ਸਟਰੋਂਗ ਹੈ, ਇੰਨਾ ਕੁ ਡਰਨ ਦੀ ਲੋੜ ਨਹੀਂ ਹੈਗੀ। ਬਾਕੀ ਦੇਖੋ, ਜੋ ਹੋਏਗਾ ਸਭ ਦੇ ਨਾਲ ਹੀ ਆ, ਅਸੀਂ ਵੀ ਖੜ੍ਹੇ ਹਾਂ।
ਬਿਲਕੁਲ, ਸੋ ਦੱਸ ਦਈਏ ਕਿ ਜਿਹੜੇ ਪੈਟਰੋਲ ਪੰਪ ਦੇ ਓਨਰ ਸੀਗੇ ਉਹਨਾਂ ਨੇ ਵੀ ਗੱਲਬਾਤ ਕੀਤੀ, ਕਰਮਚਾਰੀ ਸੀਗੇ ਉਹਨਾਂ ਨੇ ਵੀ ਪੁੱਛਗਿੱਛ ਕੀਤੀ। ਸੋ ਉਸ ਤੋਂ ਬਾਅਦ ਜਿਹੜੇ ਲੋਕ ਨੇ ਉਹਨਾਂ ਨੇ ਵੀ ਗੱਲਬਾਤ ਕੀਤੀ। ਸਾਡੇ ਨਾਲ ਇੱਕ ਹੋਰ ਵੀਰ ਮੌਜੂਦ ਹੈ, ਉਹਦੇ ਨਾਲ ਵੀ ਜਾਣਕਾਰੀ ਲੈਣੇ ਆਖਿਰ ਉਹਨਾਂ ਦੇ ਵੱਲੋਂ ਕੀ ਕੁਝ ਜਿਹੜਾ ਕਹਿਣਾ ਹੈ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਗੁਰਪ੍ਰੀਤ ਸਿੰਘ।
ਟੰਕੀ ਭਰਵਾ ਰਹੇ ਹੋ ਤੇਲ ਦੀ, ਕਿੱਦਾਂ ਫੁੱਲ ਕਰਾ ਰਹੇ ਹੋ?
ਨਹੀਂ ਨਹੀਂ, ਪੰਦਰਾਂ ਸੌ ਦਾ ਪਾਉਣ।
ਅੱਛਾ, ਤੇ ਕੀ ਕਹਿਣਾ ਚਾਹੋਗੇ ਹੁਣ ਜਿਹੜਾ ਮਾਹੌਲ ਹੈ ਚੱਲਦਾ ਪਿਆ ਉਸ ਨੂੰ ਲੈ ਕੇ, ਕਿਉਂਕਿ ਇੱਕਦਮ ਬਲੈਕ ਆਊਟ ਹੋ ਜਾਂਦਾ, ਉਸ ਤੋਂ ਬਾਅਦ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਸਖਤ ਨਿਰਦੇਸ਼ ਦਿੱਤੇ ਗਏ ਨੇ, ਚੰਡੀਗੜ੍ਹ ਦੇ ਵਿੱਚ ਸੱਤ ਵਜੇ ਤੋਂ ਬਾਅਦ ਬਾਹਰ ਨਿਕਲਣਾ ਜਿਹੜਾ ਬੰਦ ਕੀਤਾ ਗਿਆ।
ਸਹੀ ਆ, ਉਹਨਾਂ ਨੇ ਆਪਣੀ ਸੁਰੱਖਿਆ ਵਾਸਤੇ ਹੀ ਕਿਹਾ ਬਾਹਰ ਨਾ ਨਿਕਲੋ, ਘਰਾਂ 'ਚ ਰਹੋ, ਬਲੈਕ ਆਊਟ ਹੋ ਰਹੇ ਆ। ਕੱਲ੍ਹ ਵੀ ਹੋਇਆ ਸੀ, ਹੁਣ ਅੱਜ ਵੀ ਅੱਠ ਵਜੇ ਤੋਂ ਬਾਅਦ ਦੁਕਾਨਾਂ ਬੰਦ ਦੀ ਕੋਲਿੰਗ ਦਿੱਤੀ ਹੋਈ ਆ, ਹੁਣ ਦੁਕਾਨਾਂ ਵਧਾ ਕੇ ਹੀ ਆ ਰਹੇ ਆ।
ਤੇ ਲੋਕਾਂ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲ ਰਿਹਾ, ਲੋਕ ਕਿਸ ਤਰੀਕੇ ਦੇ ਜਿਹੜੇ ਹਲਚਲ ਕਿਸ ਤਰੀਕੇ ਦੀ ਆ ਮਾਰਕੀਟ ਦੇ ਵਿੱਚ, ਕੀ ਕੁਝ ਦੇਖਣ ਨੂੰ ਮਿਲ ਰਿਹਾ?
ਮਾਰਕੀਟ ਸੁੰਨੇ ਪਏ ਜੀ, ਬਾਜ਼ਾਰਾਂ ਸੁੰਨੀਆਂ ਪਈਆਂ, ਕੰਮ ਹੈ ਨਹੀਂ ਗੇ, ਲੋਕਾਂ 'ਚ ਡਰ ਹੈਗਾ ਬਸ, ਬਾਹਰ ਨਹੀਂ ਨਿਕਲਦੇ ਵੇ, ਪੈਸੇ ਪੂਸੇ ਜੋੜ ਕੇ ਰੱਖ ਰਹੇ, ਕੱਲ੍ਹ ਨੂੰ ਲੋੜ ਪੈ ਜਾਣੀ।
ਲੱਗਦਾ ਵਾ
ਲੱਗ ਹੀ ਰਿਹਾ ਜੀ, ਅੱਜ ਪੂਰਾ ਦਿਨ ਬਹਿ ਕੇ ਹੀ ਆਏ ਆ ਦੁਕਾਨ 'ਤੇ।
ਜੇ ਕੱਲ ਨੂੰ ਕੁਝ ਹੁੰਦਾ ਹੈ ਜਾਂ ਜ਼ਿਆਦਾ ਮਾਹੌਲ ਜੇ ਖਰਾਬ ਹੁੰਦਾ ਤੇ ਉਹਦੇ ਵਿੱਚ ਕੀ ਕਮੀ ਹੋ ਸਕਦੀ, ਕੀ ਕੁਝ ਹੋ ਸਕਦਾ ਆਉਣ ਵਾਲੇ ਸਮੇਂ 'ਚ, ਕੀ ਕੁਝ ਦੇਖਣਾ ਪੈ ਸਕਦਾ?
ਉਹੀ ਆਟਾ ਦਾਲ ਦੀ ਕਮੀ ਹੋਏਗੀ, ਮਾਰੋ ਮਾਰ ਪਏਗੀ, ਬਲੈਕ ਹੋਣਗੀਆਂ ਚੀਜ਼ਾਂ, ਲੋਕੀ ਸਾਂਭ ਕੇ ਰੱਖਦੇ ਪਏ ਹੋਣੇ ਜੀ।
ਬਿਲਕੁਲ, ਦੱਸਦੇ ਸਾਡੇ ਨਾਲ ਵੀਰ ਮੌਜੂਦ ਸੀਗਾ, ਉਹਦੇ ਵੱਲੋਂ ਬਹੁਤ ਵਧੀਆ ਮੈਸੇਜ ਦਿੱਤਾ ਗਿਆ। ਪਰ Ludhiana ਸ਼ਹਿਰ ਵਾਸੀਆਂ ਨੂੰ ਇੱਕ ਮੈਸੇਜ ਹੈ ਵੱਡਾ ਕਿ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। Ludhiana ਪ੍ਰਸ਼ਾਸਨ ਵੱਲੋਂ ਸਖਤ ਨਿਰਦੇਸ਼ ਜਿਹੜੇ ਦਿੱਤੇ ਗਏ ਨੇ ਕਿ ਜਿਨ੍ਹਾਂ ਵੱਲੋਂ ਵੀ ਗਲਤ ਕੀਤਾ ਜਾਊਗਾ ਉਹ ਬਖਸ਼ੇ ਨਹੀਂ ਜਾਣਗੇ, ਜਾਂ ਰਾਸ਼ਨ ਦੁਕਾਨ ਹੈ ਜਾਂ ਪੈਟਰੋਲ ਪੰਪ ਹੈ। ਸੋ ਲੋਕਾਂ ਨੂੰ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਲੋਕ ਖੜੇ ਰਹਿਣ, ਸੋ ਲੋਕ ਮਿਹਨਤ ਕਰਨ। ਪਰ ਇੱਕ ਪਾਸੇ ਪ੍ਰਸ਼ਾਸਨ ਵੀ ਮਜ਼ਬੂਤ ਹੈ, ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਸੋ ਸਾਡੇ ਦੇਸ਼ ਦੇ ਅਗਰ ਫੌਜੀਆਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਲਗਾਤਾਰ ਜਿਹੜੀ ਆਤੰਕਵਾਦ ਦੇ ਖਿਲਾਫ ਉਹਨਾਂ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਸੋ ਕਿਤੇ ਨਾ ਕਿਤੇ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਤੁਸੀਂ ਆਪਣੇ ਘਰਾਂ ਦੇ ਵਿੱਚ ਰਹੋ, ਪ੍ਰਸ਼ਾਸਨ ਤੁਹਾਡੇ ਨਾਲ ਖੜਾ। ਜਦੋਂ ਬਲੈਕ ਆਊਟ ਹੁੰਦਾ ਤੇ ਉਸ ਤੋਂ ਵਿੱਚ ਤੁਸੀਂ ਆਪਣਾ ਧਿਆਨ ਦਿਓ, ਪ੍ਰਸ਼ਾਸਨ ਕੀ ਕਹਿੰਦਾ ਉਹਦੇ ਬਾਰੇ ਵੀ ਜਾਣਕਾਰੀ ਤੁਸੀਂ ਲਵੋ ਤੇ ਤੁਸੀਂ ਸੁਣੋ ਬਲੈਕ ਆਊਟ ਦਾ ਮਤਲਬ ਕੀ ਹੈ, ਉਹਦੇ ਬਾਰੇ ਵੀ ਸਾਰੀ ਜਾਣਕਾਰੀ ਲਓ, ਕਿਉਂਕਿ ਕਿਤੇ ਨਾ ਕਿਤੇ ਦਿੱਕਤਾਂ ਦਾ ਜਿਹੜਾ ਸਾਹਮਣਾ ਨਾ ਕਰਨਾ ਪੈ ਸਕੇ। ਸੋ ਹੋਰ ਜਿਹੜੀ ਅਪਡੇਟ ਹੈ ਉਹ ਤੁਹਾਡੇ ਨਾਲ ਲੈ ਕੇ ਰੂਬਰੂ ਹੋਵਾਂਗੇ। ਦੇਖਦੇ ਰਹੋ Ludhiana Live. ਮੈਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ, ਧੰਨਵਾਦ।